ਸਤਿ ਸ਼੍ਰੀ ਅਕਾਲ।
ਸਰ, ਕਿਹੜੀ ਜਗ੍ਹਾ ਵਾਕਿਆ ਹੋਇਆ, ਕੀ ਹੈ ਸਾਰਾ ਮਾਮਲਾ?
ਇਹ ਆਪਣਾ ਚੋਪੜਾ ਇੰਡਸਟਰੀ ਹੈਗੀ ਆ ਭਾਰਤ ਨਗਰ 'ਚ ਚ ਪੈਟਰੋਲ ਪੰਪ ਵਾਲੀ ਗਲੀ 'ਚ। ਇੱਥੇ ਇਹਨਾਂ ਦਾ ਥੱਲੇ ਧਾਗੇ ਦਾ ਅਤੇ ਉੱਨ ਵਗੈਰਾ ਦਾ ਕੰਮ ਸੀਗਾ ਥੱਲੇ।
ਜੀ
ਉਹ ਸ਼ਾਰਟ ਸਰਕਟ ਨਾਲ ਅੱਗ ਲੱਗਣ ਕਾਰਨ ਇੱਕ ਲੇਡੀ ਦੀ ਤਕਰੀਬਨ ਸਤੱਤਰ ਕੁ ਸਾਲ ਦੀ ਸੀ, ਵੀਲ ਚੇਅਰ ਵੀਲ ਚੇਅਰ 'ਤੇ ਸੀਗੀ, ਉਹਦੀ ਡੈਥ ਹੋ ਗਈ ਆ।
ਜੀ
ਇੱਕ ਲੜਕਾ ਸੀਗਾ ਅਤੇ ਉਹ ਡੀ ਐਮ ਸੀ ਦਾਖਲ ਆ, ਉਹ ਸੀਰੀਅਸ ਆ ਉਹ ਵੀ।
ਜੀ ਸਰ, ਇਹ ਪ- ਅ, ਪਤਾ ਲੱਗਿਆ ਕੀ ਕੀ ਕਾਰਨ ਹੋਏ ਜਿਹੜੇ ਮੇਨ?
ਅਤੇ ਇਹ ਜੋ ਇੱਥੋਂ ਮੌਕੇ ਤੋਂ ਹੁਣ ਪਤਾ ਲੱਗਿਆ, ਸ਼ਾਰਟ ਸਰਕਟ ਨਾਲ ਅੱਗ ਲੱਗਣ ਕਾਰਨ ਹੋਇਆ। ਥੱਲੇ ਪਲਾਸਟਿਕ ਵਗੈਰਾ ਦਾ ਧਾਗਾ ਵਗੈਰਾ ਸੀਗਾ ਨਾ ਥੱਲੇ ਅਤੇ ਉੱਪਰ ਇਹਨਾਂ ਦੀ ਰਿਹਾਇਸ਼ ਸੀਗੀ ਥੱਲੇ।
ਸਰ, ਕਿੰਨੇ ਜਾਣੇ ਸੀਗੇ ਅੰਦਰ ਟੋਟਲ ਜੀ?
ਹਾਂਜੀ,
ਘਰ ਦੇ ਕਿੰਨੇ ਜਾਣੇ ਸੀ ਟੋਟਲ?
ਕਰਦੇ ਹੁਣ ਪਤਾ ਕਰਦੇ ਹਾਂ, ਬਾਕੀ ਹਸਪੀਟਲ ਗਏ ਹੋਏ ਆ, ਕਿੰਨੇ ਕੁ ਬੰਦੇ ਸੀਗੇ ਅੰਦਰ, ਮੌਕੇ ਤੋਂ ਪਤਾ ਲੱਗਦਾ, ਬਾਅਦ ਚ ਵੈਰੀਫਾਈ ਕਰਦੇ ਹਾਂ।
ਠੀਕ ਹੈ ਸਰ, thank you.
ਠੀਕ ਹੈ sir.
Thank you ਜੀ। ਸਰ, ਪਹਿਲਾਂ ਤਾਂ ਆਪਣਾ ਸ਼ੁਭ ਨਾਮ?
ਮੇਰਾ ਨਾਂ ਜੀ ਤ੍ਰਿਸ਼ੂਲ ਲਾਲ।
ਜੀ ਸਰ, ਕੀ ਵਾਕਿਆ ਹੋਇਆ ਇਹ?
ਇਹ ਭਾਜੀ ਸਵੇਰੇ ਮਹੱਲੇ ਵਾਲਿਆਂ ਵੱਲੋਂ ਫੋਨ ਆਇਆ, ਇਹ ਭਾਣਾ ਹੀ ਵਰਤ ਗਿਆ। ਮਹੱਲੇ ਚੋਂ ਭਰਾ ਆਪਣੇ ਆ ਜਿਨ੍ਹਾਂ ਦੇ ਘਰੇ ਲੱਗੀ, ਉਹ ਵੀ ਚਲੋ ਆਪਣੇ ਮਿੱਤਰ ਭਰਾ ਹੀ ਨੇ।
ਜੀ
ਸਵੇਰੇ ਇਲਾਕਾ ਚੋਂ ਦੋ ਚਾਰ ਸ਼ਿਵਾ ਭਰਾ ਖੜਾ, ਅਰੋੜਾ ਜੀ ਖੜੇ ਆ, ਹੋਰ ਇੱਥੇ ਬਾਊ ਜੀ ਖੜੇ ਨੇ। ਫੋਨ ਆਇਆ ਕਿ ਭਾਜੀ ਅੱਗ ਲੱਗ ਗਈ, ਇਮੀਡੀਏਟਲੀ ਇਹਨੂੰ ਕਾਬੂ ਕਰਨ ਵਾਸਤੇ ਫਾਇਰ ਬ੍ਰਿਗੇਡ ਨੂੰ ਫੋਨ ਕਰੋ। ਫਾਇਰ ਬ੍ਰਿਗੇਡ ਨੂੰ ਫੋਨ ਕਰਿਆ ਗਿਆ ਕਿ ਭਾਜੀ ਇੱਥੇ ਫਟਾਫਟ ਭੇਜੋ। ਫਾਇਰ ਬ੍ਰਿਗੇਡ ਨੇ ਆ ਕੇ ਅੱਗ ਨੂੰ ਕਾਫੀ ਕਾਬੂ 'ਚ ਪਾਉਣ ਦੀ ਕੋਸ਼ਿਸ਼ ਕੀਤੀ। ਪਰਿਵਾਰ ਤਕਰੀਬਨ ਦਸ ਤੋਂ ਬਾਰਾਂ ਮੈਂਬਰ ਹੋਣਗੇ, ਸਾਰੇ ਮੈਂਬਰ ਬਾਹਰ ਸੀ। ਇੱਕ ਬੱਚਾ ਅਠਾਰਾਂ ਤੋਂ, ਜਿਹਦੀ ਉਮਰ ਅਠਾਰਾਂ ਤੋਂ ਵੀਹ ਸਾਲ ਦੱਸ ਰਹੇ, ਇੱਕ ਮਾਤਾ ਜੀ ਸੁਧਾ ਰਾਣੀ ਉਹਨਾਂ ਦਾ ਸੀਗਾ ਨਾਮ, ਉਹ ਅੰਦਰ ਸੀਗੇ। ਇਹਨਾਂ ਨੇ ਬਹੁਤ ਸਹਿਯੋਗ ਕੀਤਾ ਸਾਨੂੰ। ਅੱਗ ਲੱਗੀ ਹੈ, ਬਹੁਤ ਭਿਅੰਕਰ ਅੱਗ ਲੱਗੀ ਹੈ। ਸਾਰਾ ਮਹੱਲਾ ਇਸ ਟਾਈਮ ਤਰ੍ਹਾਂ ਤਰ੍ਹਾਂ ਹੋਇਆ ਫਿਰਦਾ। ਬਹੁਤ ਇਹ ਭਾਣਾ ਵਰਤ ਗਿਆ ਜੋ ਕਿ ਮਤਲਬ ਬਹੁਤ ਨੁਕਸਾਨ ਹੋਇਆ ਇਹਦੇ ਵਿੱਚ ਸਾਡਾ।
ਸਰ, ਇਹ ਕਿਹੜੀ ਜਗ੍ਹਾ ਵਾ ਜਿੱਥੇ ਅੱਗ ਲੱਗੀ ਹੈ?
ਇਹ ਭਾਰਤ ਨਗਰ ਪੈਟਰੋਲ ਪੰਪ ਦੇ ਨਾਲ ਵਾਲੀ ਗਲੀ ਵੱਜਦੀ ਹੈ।
ਪੰਪ ਵਾਲੀ ਗਲੀ,
ਔਰ ਬਾਕੀ ਗੱਲ ਹੈ ਜਿਵੇਂ ਜਿਵੇਂ ਸਾਨੂੰ ਲੋੜ ਸੀ ਸਾਰੀ ਚੀਜ਼ ਜੋ ਜੋ ਗੱਲ ਹੈ ਮੇਰੀ।
ਸਰ, ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜਦੋਂ ਅੱਗ ਲੱਗੀ ਆ?
ਇਹ ਮੇਰੇ ਖਿਆਲ ਹੈ ਸਵੇਰੇ ਸਾਢੇ ਕੁ ਅੱਠ ਪੌਣੇ ਨੌ ਵਜੇ ਦਾ ਟਾਈਮ ਹੋਣਾ ਜਦੋਂ ਅੱਗ ਲੱਗੀ ਹੈ।
ਸਾਢੇ ਅੱਠ ਪੌਣੇ ਨੌ ਦਾ,
ਤੇ ਸਾਰੀ ਚੀਜ਼ ਮੰਤਰੀ ਸਾਹਿਬ ਦੇ ਨਾਲ ਦੀ ਨਾਲ ਮੈਂ ਨੌਲੇਜ ਲਿਆ ਰਿਹਾ, ਜੋ ਜੋ ਕੁਝ ਹੋ ਰਿਹਾ ਉਹਨਾਂ ਦੀ ਨੌਲੇਜ ਹੈ। ਪਰਿਵਾਰ ਨੂੰ ਕਿਸੇ ਚੀਜ਼ ਦੀ ਕਿਤੇ ਵੀ ਲੋੜ ਪਊਗੀ, ਅਸੀਂ ਨਾਲ ਹਿੱਕ ਨਾਲ ਹਿੱਕ ਜੋੜ ਕੇ ਖੜੇ ਹਾਂ।
ਸਰ, ਜੇ ਹੁਣ ਗੱਲ ਕਰ ਜੇ ਹੁਣ ਗੱਲ ਕਰ ਲਈਏ ਵੀ ਅੱਗ ਹੁਣ ਬੁਝ ਗਈ ਆ, ਕਾਬੂ ਕਾਬੂ ਪਾ ਲਿਆ ਗਿਆ?
ਜੋ ਭਾਣਾ ਵਰਤਿਆ ਗਿਆ ਕਾਫੀ ਹੱਦ ਤੱਕ ਕਾਬੂ ਹੋ ਗਿਆ, ਬਟ ਜਿਹੜੀ ਇਹ ਜਿਵੇਂ ਕਹਿੰਦੇ ਨਾ ਔਨ ਵਗੈਰਾ ਜੋ ਜਿਹੜੇ ਫਾਇਰ ਜਿਹੜੇ ਕੰਟਰੋਲ ਕਰ ਰਹੇ ਆ ਉਹਨਾਂ ਵੱਲ ਪਤਾ ਲੱਗਿਆ ਉਹਦੀ ਸਿਰਫ ਭਾਫ ਉੱਡ ਰਹੀ ਹੈ। ਬਾਕੀ ਤੁਹਾਨੂੰ ਪਤਾ ਜਿਹੜੀ ਉੱਨ ਦੀ ਜਿਹੜੀ ਅੱਗ ਹੁੰਦੀ ਹੈ ਉਹ ਮਾੜੇ ਜਿਹੇ ਝੰਗਾੜੇ ਨਾਲ ਦੁਬਾਰੇ ਲੱਗ ਜਾਂਦੀ ਹੈ, ਪਰ ਹਜੇ ਤੱਕ ਕਾਫੀ ਹੱਦ ਤੱਕ ਕੰਟਰੋਲ 'ਚ ਹੈ।
ਸਰ, ਜੇ ਜਾਨੀ ਨੁਕਸਾਨ ਦੀ ਗੱਲ ਕਰੀਏ, ਕਿੰਨੀ ਜਾਨੀ ਜਾ ਚੁੱਕੀ ਹੈ?
ਜੋ ਪਤਾ ਲੱਗਿਆ ਤੁਹਾਡੇ ਕੋਈ ਹਾਲੇ ਤੱਕ ਹੋਇਆ ਨਹੀਂ।
ਦੋ ਜਾਣੇ ਨੂੰ
ਜਿਹੜਾ ਇੱਕ ਬੇਟਾ ਇਹਨਾਂ ਦਾ ਸੀਰੀਅਸ, ਸਾਨੂੰ ਪੰਪਿੰਗ ਦੇ ਕੇ ਕਰ ਰਹੇ ਸੈਟ, ਇੱਕ ਇਹਨਾਂ ਦੀ ਮਾਤਾ ਜੀ ਹੈ ਉਹ ਵੀ ਹਸਪੀਟਲ ਹੈ ਦੋਨੇ।
ਤੇ ਮਾਤਾ ਜੀ ਵੀ ਸੀਰੀਅਸ,
ਇੱਕ ਇਹਨਾਂ ਦਾ ਬੇਟਾ ਮੇਰਾ ਖਿਆਲ ਅਠਾਰਾਂ ਤੋਂ ਵੀਹ ਸਾਲ ਦਾ ਬੇਟਾ ਵਾ, ਤੇ ਜਿਹੜੀ ਆਂਟੀ ਹੈ ਮੇਰੇ ਮੇਰੇ ਹਿਸਾਬ ਨਾਲ ਸੱਤਰ ਅਬਵ, ਸੱਤਰ ਪਲੱਸ ਅਬਵ ਹੋਣਗੇ ਉਹ। ਉਹ ਹਜੇ ਸੀਰੀਅਸ ਨੇ। ਕੋਈ ਐਸੀ
ਸਰ, ਅੱਗ ਦਾ ਕਾਰਨ ਪਤਾ ਲੱਗਿਆ ਵੀ ਅੱਗ ਲੱਗਣ ਦਾ ਕਾਰਨ ਕੀ ਸੀ?
ਉਹ ਹਜੇ ਕੋਈ ਪਤਾ ਨਹੀਂ ਲੱਗਿਆ। ਬਾਕੀ ਜਿਹੜੇ ਫਾਇਰ ਬ੍ਰਿਗੇਡ ਦੇ ਮੇਨ ਸਾਰੀ ਟੀਮ ਇੱਥੇ ਖੜੇ ਆ, ਉਹਨਾਂ ਦੇ ਜਿਹੜੇ ਸੀਨੀਅਰ ਨੇ ਉਹ ਪਤਾ ਕਰਾ ਰਹੇ ਇਹਦੇ ਬਾਰੇ ਕੀ ਹੈ, ਤੇ ਉਹ ਜਲਦੀ ਤੋਂ ਜਲਦੀ ਪਤਾ ਲੱਗ ਜੂਗਾ। ਬੜੇ ਬਹੁਤ ਵੱਡਾ ਭਾਣਾ ਵਰਤਿਆ ਗਿਆ ਜੋ ਕਿ ਮਤਲਬ ਇਹ ਚੀਜ਼ ਭੁੱਲ ਨਹੀਂ ਸਕਦੇ। ਸਾਰੇ ਮਹੱਲੇ 'ਚ ਬਹੁਤ ਹੀ ਮਤਲਬ ਸਾਰਾ ਮਹੱਲਾ ਇਸ ਟਾਈਮ ਸਵੇਰ ਦਾ, ਮਹੱਲੇ ਵਾਲੇ ਵੀ ਨਾਲ ਇੱਕ ਨਾਲ ਇੱਕ ਜੁੜ ਕੇ ਨਾਲ ਖੜੇ ਆ ਸਾਰੇ।
ਬਹੁਤ ਦੁੱਖ ਭਰਾ
ਮਹੱਲੇ ਵਾਲਿਆਂ ਦਾ ਪੂਰਾ ਸਹਿਯੋਗ ਮਿਲ ਰਿਹਾ ਹੁਣ?
ਮਹੱਲੇ ਵਾਲੇ ਦਾ ਸਹਿਯੋਗ ਹੈ, ਸਾਡੇ ਵੱਲੋਂ ਪੂਰਾ ਸਹਿਯੋਗ ਹੈ। ਮਹੱਲੇ ਨੂੰ, ਇਲਾਕੇ ਨੂੰ ਕਿਤੇ ਲੋੜ ਹੈ, ਮੈਂ ਆਪ ਦੇ ਵੱਲੋਂ, ਆਪਦੀ ਪਾਰਟੀ ਵੱਲੋਂ, ਆਪਦੇ ਮੰਤਰੀ ਸਾਹਿਬ ਦੀ ਨਾਲ ਨਾਲ ਸਾਰੀ ਗੱਲ ਨੌਲੇਜ ਲੈ ਰਿਹਾ। ਕਿਤੇ ਸਾਨੂੰ ਫਾਇਰ ਬ੍ਰਿਗੇਡ ਦੀ ਲੋੜ ਹੈ, ਉਹ ਮੰਗਾਈ ਹੈ, ਐਂਬੂਲੈਂਸ ਦੀ ਲੋੜ ਆ, ਉਹ ਆ, ਆਕਸੀਜਨ ਦੇ ਸਿਲੰਡਰ ਚਾਹੀਦੇ ਸੀ, ਉਹ ਆਏ ਹੈ, ਪੁਲਿਸ ਹੈਲਪ ਨਾਲ ਮਿਲ ਰਹੀ ਹੈ, ਹਰੇਕ ਪਾਸਿਓਂ ਨਾਲ ਸਾਨੂੰ ਹੈਲਪ ਮਿਲ ਰਹੀ ਹੈ। ਔਰ ਜਿੱਥੇ ਪਰਿਵਾਰ ਨੂੰ ਜਿੱਥੇ ਲੋੜ ਪਊਗੀ ਨਾਲ ਖੜਨ ਦੀ, ਹਿੱਕ ਨਾਲ ਨਾਲ ਖੜੇ ਆ ਜਿੱਥੇ ਮਰਜ਼ੀ ਹੈ। ਜੇ ਪਰਿਵਾਰ ਸੁੱਖ ਨਾਲ ਸਾਡੇ ਨਾਲ ਖੜਦਾ, ਅਸੀਂ ਪਰਿਵਾਰ ਨਾਲ ਸੁੱਖ ਨਾਲ ਖੜਦੇ ਹਾਂ, ਔਰ ਸਾਡਾ ਹੀ ਫਰਜ਼ ਬਣਦਾ ਪਰਿਵਾਰ ਦੇ ਨਾਲ ਦੁੱਖ ਦੀ ਘੜੀ ਵੀ ਨਾਲ ਖੜਨ, ਔਰ ਅਸੀਂ ਇੱਕ ਟੁੱਕ ਕੇ ਖੜੇ ਹਾਂ।
ਠੀਕ ਹੈ ਭਾਈ,
Thank you.
ਹਾਂਜੀ,
ਕੀ ਕਿਹੜੀ ਜਗ੍ਹਾ ਹੈ ਮੈਡਮ?
ਇਹ ਹੈਗੇ ਆ ਭਾਰਤ ਨਗਰ ਪੈਟਰੋਲ ਪੰਪ ਸਟਰੀਟ।
ਜੀ ਮੈਡਮ, ਹੋਇਆ ਕੀ ਸੀ ਐਕਚੁਅਲੀ?
ਹੋਇਆ ਐਕਚੁਅਲ ਦੇ ਵਿੱਚ ਪਤਾ ਕਿ ਅੱਠ ਵਜੇ ਮੈਂ ਅੱਠ ਵਜੇ ਬਿਲਕੁਲ ਠੀਕ ਸੀਗਾ, ਸਵਾ ਅੱਠ ਤੋਂ ਬਾਅਦ ਮੈਂ ਬਾਹਰ ਦੁੱਧ ਲੈਣ ਆਈ ਤੇ ਇੱਥੇ ਇਹਨਾਂ ਦੇ ਅੱਗ ਲੱਗੀ ਹੋਈ ਸੀਗੀ।
ਜੀ ਜੀ
ਅੱਗ ਲੱਗੀ ਹੋਈ ਸੀ ਤੇ ਉਸ ਟਾਈਮ ਉਹ ਇੰਨੀ ਜ਼ਿਆਦਾ ਭੜਕ ਗਈ ਨਾ ਅੱਗ ਕਿ ਬਸ ਇੱਕਦਮ ਤਬਾਹੀ ਹੋ ਗਈ ਇੱਕਦਮ।
ਜੀ ਤੇ ਇਹ ਰਿਹਾਇਸ਼ ਹੈ ਜਾਂ ਕੀ ਫੈਕਟਰੀ ਹੈ?
ਇਹ ਰੈਜ਼ੀਡੈਂਸ ਹੈ, ਨਾਲ ਇਹਨਾਂ ਦਾ ਕੰਮ ਹੈ।
ਕਿਸ ਚੀਜ਼ ਦਾ ਕੰਮ ਹੈ?
ਇਹਨਾਂ ਦਾ ਕੰਮ ਉੱਨ ਦਾ ਕੰਮ ਹੈ।
ਜੀ।
ਹਾਂਜੀ।
ਤੇ ਅੱਗ ਕਿੰਨੀ ਕੁ ਲੱਗੀ ਹੋਈ ਸੀ ਜਦ ਅੱਗ ਕਿੰਨੀ ਕੁ ਲੱਗੀ ਹੋਈ ਸੀ?
ਹੈ ਹੈ ਜੀ। ਅੱਗ ਬਹੁਤ ਜ਼ਿਆਦਾ ਸੀ,
ਜੀ
ਮੈਡਮ, ਜੇ ਗੱਲ ਕਰ ਲਈ, ਇਹਦੇ ਵਿੱਚ ਵਰਕਰ ਸੀਗੇ ਉਸ ਟਾਈਮ ਜਾਂ ਮਤਲਬ ਜਿਹੜੇ ਕੰਮ ਕਰਦੇ ਨੇ?
ਬਹੁਤ ਜ਼ਿਆਦਾ। ਵਰਕਰ ਇਹਨਾਂ ਦੇ ਇੱਕ ਸਰਵੈਂਟ ਹੈ, ਉਹ ਘਰ ਸੀਗਾ।
ਜੀ।
ਅਦਰਵਾਈਜ਼ ਹਲੇ ਤਾਂ ਸਟਾਰਟਿੰਗ ਸੁਬਹ ਦੀ ਹੋਈ ਸੀਗੀ, ਤਾਂ ਕਰਕੇ ਹਲੇ ਪਤਾ ਹੀ ਨਹੀਂ ਹੈ।
ਤੇ ਫੈਮਿਲੀ ਅੰਦਰ ਹੀ ਸੀਗੀ ਸਾਰੀ?
ਫੈਮਿਲੀ ਸਾਰੀ ਅੰਦਰ ਸੀ।
ਕਿੰਨੇ ਬੰਦਿਆਂ ਦੀ ਡੈਥ ਹੋ ਚੁੱਕੀ ਹੈ?
ਇਹ ਦੋ ਬੰਦਿਆਂ ਦੀ ਡੈਥ ਹੋ ਗਈ।
ਤੇ ਬਾਕੀ ਕਿੰਨੇ ਮੈਂਬਰ ਹੋਰ ਸੀਗੇ ਟੋਟਲ?
ਦੋ ਮੈਂਬਰ, ਦੋ, ਚਾਰ, ਛੇ, ਸੱਤ ਮੈਂਬਰ ਹੋਰ ਸੀ।
ਬਾਕੀ ਸਾਰੇ ਠੀਕ ਹੈ ਜਾਂ ਕਿਸ ਤਰ੍ਹਾਂ?
ਬਾਕੀ ਸਾਰੇ ਠੀਕ ਹੈ, ਠੀਕ ਹੈ।
ਹਸਪੀਟਲ ਭੇਜੇ ਜਾਂ?
ਇੱਕ ਦੋ ਹਸਪੀਟਲ ਭੇਜੇ ਸੀ, ਵਾਪਸ ਆ ਗਏ ਆ।
ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸਰ, ਤੁਸੀਂ ਮੌਕੇ ਤੇ ਪਹੁੰਚੇ ਤੇ ਕੀ ਜਾਇਜ਼ਾ ਲਿੱਤਾ ਤੇ ਕੀ ਨਿਕਲਿਆ?
ਦੇਖੋ, ਇਹ ਭਾਰਤ ਨਗਰ ਦੀ ਪੈਟਰੋਲ ਪੰਪ ਵਾਲੀ ਗਲੀ ਹੈ ਔਰ ਚੋਪੜਾ ਫੈਮਿਲੀ, ਬੜਾ ਵਧੀਆ ਪਰਿਵਾਰ ਸਾਡਾ, ਬਹੁਤ ਹੀ ਦੋਨੇ ਬੱਚੇ ਬੜੇ ਮੈਂ ਸਮਝਦਾ ਕਿ ਹਸਮੁਖ ਸੁਭਾਅ ਦੇ। ਉਹਨਾਂ ਦੇ ਘਰ ਦੇ ਵਿੱਚ ਥੱਲੜੀ ਮੰਜ਼ਿਲ ਤੇ ਸ਼ਾਰਟ ਸਰਕਟ ਹੋਇਆ ਔਰ ਉਸ ਤੋਂ ਬਾਅਦ ਅੱਗ ਨੇ ਸਪੀਡ ਪਕੜੀ। ਜਦ ਨੂੰ ਪਰਿਵਾਰ ਨੂੰ ਵੀ ਪਤਾ ਲੱਗਿਆ ਤਾਂ ਥੱਲੜੀ ਮੰਜ਼ਿਲ ਤੇ ਪਕੜ ਚੁੱਕੀ ਸੀ। ਜਦ ਨੂੰ ਫਾਇਰ ਬ੍ਰਿਗੇਡ ਆਈ ਦਸ ਮਿੰਟ ਬਾਅਦ, ਉਸ ਤੋਂ ਬਾਅਦ ਫਸਟ ਫਲੋਰ, ਸੈਕਿੰਡ ਫਲੋਰ ਸਾਰੇ ਅੱਗ ਪਹੁੰਚ ਗਈ। ਔਰ ਦੁਖਦ ਘਟਨਾ ਇਹ ਹੈਗੀ ਹੈ ਕਿ ਪਰਿਵਾਰ ਦੇ ਮਾਤਾ ਜੀ ਸੀਗੇ, ਉਹਨਾਂ ਨੂੰ ਪੈਰਾਲਾਈਜ਼ ਨਾਲ ਬਿਮਾਰ ਸੀਗੇ ਉਹ, ਉਹਨਾਂ ਦੀ ਡੈਥ ਹੋ ਗਈ ਹੈ। ਔਰ ਇੱਕ ਬੱਚਾ ਸੀ ਉਹਨਾਂ ਦਾ, ਮਾਤਾ ਜੀ ਦਾ ਪੋਤਾ, ਉਹਦੀ ਸੋਲਾਂ ਕੁ ਸਾਲ ਉਮਰ ਸੀਗੀ, ਉਹਦੀ ਵੀ ਧੂੰਆਂ ਚੜ੍ਹਨ ਨਾਲ ਡੈਥ ਹੋ ਗਈ।
ਜੀ, ਦੋ ਬੰਦਿਆਂ ਦੀ ਡੈਥ ਹੋ ਚੁੱਕੀ ਹੈ?
ਦੋ ਜਣੇ।
ਬਾਕੀ ਬੰਦੇ?
ਹਾਂਜੀ, ਬਾਕੀ ਠੀਕ ਹੈ, ਬਾਕੀ ਪਰਿਵਾਰ ਤਾਂ ਬਾਹਰ ਕੱਢ
ਬਾਕੀ ਪਰਿਵਾਰ? ਬਾਕੀ
ਕੋਈ ਕੋਈ ਲੇਬਰ ਦੀ, ਕਿਸੇ ਦੀ ਕੋਈ ਲੇਬਰ ਦੇ ਤਾਂ ਨਹੀਂ?
ਲਿਆ। ਨਹੀਂ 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 ਨਹੀਂ, ਕੋਈ ਬਾਕੀ ਕੁਛ ਨਹੀਂ, ਕੋਈ ਲੇਬਰ ਹੈ ਹੀ ਨਹੀਂ ਸੀ, ਲੇਬਰ ਤਾਂ ਕੋਈ ਹੈ ਹੀ ਨਹੀਂ ਸੀਗੀ।
ਸਰ, ਅੱਗ ਲੱਗਣ ਦਾ ਕਾਰਨ ਪਤਾ ਲੱਗ ਚੁੱਕਿਆ?
ਸ਼ਾਰਟ ਸਰਕਟ ਹੀ ਹੈ, ਕਿਉਂਕਿ ਨਾ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਮੈਂ ਬਾਰ-ਬਾਰ ਕਹਿ ਰਿਹਾ, ਇਹ ਲੁਧਿਆਣੇ 'ਚ ਚੌਥੀ ਪੰਜਵੀਂ ਘਟਨਾ ਲਗਾਤਾਰ ਪਿਛਲੇ ਹਫਤੇ ਦੇ ਅੰਦਰ ਹੀ।
ਜੀ, ਤੇ ਸਰ ਕਿੰਨੇ ਕੁ
ਦੁਗਰੀ ਰੋਡ ਤੇ ਅੱਗ ਲੱਗੀ, ਉੱਥੇ ਵੀ ਸ਼ਾਰਟ ਸਰਕਟ ਸੀ ਕਾਰਨ, ਇੱਥੇ ਵੀ ਸ਼ਾਰਟ ਸਰਕਟ ਹੈ। ਲਾਈਟ ਲਗਾਤਾਰ ਪਿਛਲੇ ਇੱਕ ਮਹੀਨੇ ਤੋਂ ਫਲਕਚੁਏਟ ਕਰ ਰਹੀ ਹੈ ਔਰ ਬਿਜਲੀ ਮਹਿਕਮੇ ਦੇ ਸਿਰ ਤੇ ਜੂੰ ਨਹੀਂ ਰੇਂਗਦੀ ਹੈਗੀ। ਲਾਈਟ ਲਗਾਤਾਰ ਜਦੋਂ ਫਲਕਚੁਏਟ ਕਰਦੀ ਹੈ ਤੇ ਸਪਾਰਕਿੰਗ ਹੁੰਦੀ ਹੈ, ਸਪਾਰਕਿੰਗ ਤੋਂ ਬਾਅਦ ਅੱਗ ਲੱਗੀ।
ਸਰ, ਲਗਭਗ ਕਿੰਨੀਆਂ ਕੁ ਗੱਡੀਆਂ ਆ ਚੁੱਕੀਆਂ?
ਇਹ ਅੱਠਵੀਂ ਗੱਡੀ ਹੈ ਜੀ, ਅੱਠਵੀਂ ਗੱਡੀ ਹੈ ਜੀ।
ਅੱਠਵੀਂ ਗੱਡੀ। ਤੇ ਅੱਗ ਤੇ ਹੁਣ ਕੰਟਰੋਲ ਹੈ ਸਰ?
ਹਾਲੇ ਤੱਕ ਤਾਂ ਹੁਣ ਲੱਗ ਰਿਹਾ ਕਿ ਸ਼ਾਇਦ ਅੱਜ ਤੋਂ ਹੁਣ ਤੋਂ ਪੰਜ ਮਿੰਟ ਪਹਿਲਾਂ ਤਾਂ ਹਜੇ ਵੀ ਕਾਲਾ ਧੂੰਆਂ ਨਿਕਲ ਰਿਹਾ ਸੀ। ਧੂੰਆਂ ਜਦੋਂ ਵਾਈਟ ਆਉਣਾ ਸ਼ੁਰੂ ਹੋਊਗਾ ਫਿਰ ਇਹ ਅੱਗ ਬੁਝਦੀ ਹੈ, ਇਹੀ ਮੰਨੀ ਜਾਂਦੀ ਹੈ। ਉਹ ਲਗਭਗ ਇਸ ਟਾਈਮ ਮੇਰੇ ਹਿਸਾਬ ਨਾਲ ਤਿੰਨ ਘੰਟੇ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਅੱਗ ਲੱਗੀ ਨੂੰ, ਤਿੰਨ ਘੰਟੇ ਤੋਂ ਜ਼ਿਆਦਾ ਹੋ ਗਏ।
ਤਿੰਨ ਘੰਟੇ ਹੋ ਚੁੱਕੇ ਅਜੇ ਤੱਕ ਪੂਰੀ ਤਰ੍ਹਾਂ ਨਹੀਂ ਹੋਇਆ ਇਹਦਾ।
ਤਿੰਨ ਘੰਟੇ, ਹਾਂਜੀ।
ਠੀਕ ਹੈ ਸਰ, thank you. Sir, ਕਿਹੜੀ ਜਗ੍ਹਾ ਤੇ ਕੀ ਮਾਮਲਾ?
ਇਹ ਭਾਰਤ ਨਗਰ ਚੌਂਕ ਕੋਈ ਗਲੀ ਨੰਬਰ ਤਿੰਨ ਦੱਸਦੇ ਪਏ ਆ, ਉੱਥੇ ਅੱਗ ਲੱਗੀ ਹੋਈ ਹੈ ਜੀ।
ਜੀ ਜੀ ਤੇ ਸਰ, ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਹਜੇ ਤੱਕ ਯਾਰ?
ਭਾਜੀ, ਇਹਦੀ ਨੌ ਕੁ ਵਜੇ ਸਾਨੂੰ ਕਾਲ ਆਈ ਸੀਗੀ, ਨੌ ਵਜੇ ਕਾਲ ਆਈ ਸੀ, ਤੁਰੰਤ ਸਾਡੀਆਂ ਦੋ ਗੱਡੀਆਂ ਇੱਥੇ ਆਈਆਂ।
ਜੀ ਜੀ
ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਜਿੱਦਾਂ ਸਾਨੂੰ ਪਤਾ ਲੱਗਾ ਅੱਗ ਜ਼ਿਆਦੇ ਆ, ਆਸੇ-ਪਾਸੇ ਸਟੇਸ਼ਨਾਂ ਤੋਂ ਨਾਲ ਦੀ ਨਾਲ ਗੱਡੀਆਂ ਟਰਨ ਆਊਟ ਕਰਾ ਲਈਆਂ ਸੀਗੀਆਂ। ਅੱਗ ਕਾਫੀ ਸੀਗੀ ਇੱਥੇ।
ਤੇ ਸਰ, ਜਾਨੀ ਨੁਕਸ ਜਾਨੀ ਨੁਕਸਾਨ ਕਿਸ ਤਰ੍ਹਾਂ?
ਸਰ, ਕਿੰਨੇ ਮੈਂਬਰ?
ਜਾਨੀ ਨੁਕਸਾਨ ਭਾਜੀ ਦੋ, ਅਸੀਂ ਤਿੰਨ ਪਰਸਨ ਇੱਥੋਂ ਰੈਸਕਿਊ ਕੀਤੇ ਹੈਗੇ ਆ ਅੰਦਰੋਂ। ਉਸ ਟਾਈਮ ਠੀਕ ਸੀ, ਥੋੜਾ ਬਹੁਤਾ ਸਾਹ ਚੱਲਦਾ ਸੀ ਉਹਨਾਂ ਦਾ। ਅੱਗੇ ਜਾ ਕੇ ਹਸਪੀਟਲ 'ਚ ਕੀ ਬਣਿਆ ਉਹਦੇ ਬਾਰੇ ਸਾਨੂੰ ਨਹੀਂ ਪਤਾ ਹੈਗਾ, ਉਹ ਡਾਕਟਰ ਡਾਕਟਰ ਸਾਹਿਬ ਹੀ ਡਿਕਲੇਅਰ ਕਰ ਸਕਦੇ ਆ।
ਇੱਕ ਬੱਚਾ ਤੇ ਜਨਾਨੀ ਮਰ ਗਈ।
ਇੱਕ ਇਹਨਾਂ ਦਾ ਬੇਟਾ ਸੀਗਾ, ਇੱਕ ਲੇਡੀ ਸੀਗੀ।
ਸਰ, ਹੁਣ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਪੂਰੀ ਚੰਗੀ ਤਰ੍ਹਾਂ?
ਅੱਗ ਲਗਭਗ ਕੰਟਰੋਲ ਹੈ ਜੀ, ਕੋਈ ਦੋ ਚਾਰ ਪਰਸੈਂਟ ਰਹਿੰਦੀ ਹੈਗੀ ਆ ਅੱਗ ਕੰਟਰੋਲ।
ਸਰ, ਅੱਗ ਲੱਗਣ ਦੇ ਕਾਰਨ ਪਤਾ ਲੱਗ ਚੁੱਕਿਆ ਸਰ?
ਨਹੀਂ, ਸਾਡੇ ਆਉਂਦਿਆਂ ਨੂੰ ਅੱਗ ਲੱਗੀ ਹੋਈ ਸੀਗੀ, ਉਹਦਾ ਹੁਣ ਕਾਰਨ ਜਿਹੜਾ ਉਹ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ।
ਜੀ ਸਰ, ਕਾਲ ਆਉਣ ਤੋਂ ਬਾਅਦ ਕਿੰਨੀ ਦੇਰ ਪਹੁੰਚੇ ਸੀ?
ਅਸੀਂ ਪੰਜ ਸੱਤ ਮਿੰਟ ਦੇ ਵਿੱਚ ਇੱਥੇ ਪਹੁੰਚ ਗਏ ਜੀ, ਕਿਉਂਕਿ ਰਸਤੇ ਦੇ ਵਿੱਚ ਸਿਰਫ ਜਗਰਾਉਂ ਪੁਲ ਪੈਂਦਾ, ਅਸੀਂ ਟਰਨ ਆਊਟ ਕੀਤੀ ਗੱਡੀ, ਇੱਥੇ ਪਹੁੰਚ ਗਏ ਨਾਲ ਦੀ।
ਜੀ,
ਸਰ, ਇਹ ਰਿਹਾਇਸ਼ੀ ਏਰੀਆ ਵਾ, ਦੱਸਿਆ ਜਾਂਦਾ ਵੀ ਇਹਦੇ ਵਿੱਚ ਫੈਕਟਰੀ ਸੀ।
ਹਾਂਜੀ, ਏਰੀਆ ਤਾਂ ਰਿਹਾਇਸ਼ੀ ਹੈ ਸਾਰਾ, ਵਿੱਚ ਫੈਕਟਰੀ ਬਣੀ ਹੋਈ ਆ। ਉਹ ਹੁਣ ਬਾਅਦ ਦੇ ਵਿੱਚ ਦੇਖਦੇ ਆ, ਇੱਕ ਵਾਰ ਸਾਡਾ ਜਿਹੜਾ ਫੋਕਸ ਹੈਗਾ ਅੱਗ ਬੁਝਾਉਣ ਤੇ ਹੈਗਾ ਪੂਰਾ।
ਠੀਕ ਹੈ ਸਰ, thank you.